ਸਤਿ ਸ਼੍ਰੀ ਅਕਾਲ ਜੀ। ਮੇਰੀ ਕਹਾਣੀ ਦਾ ਨਾਮ ਜੋ ਅਸੀਂ ਦੂਸਰਿਆਂ ਨੂੰ ਦੇਵਾਂਗੇ, ਉਹ ਵਾਪਸ ਜ਼ਰੂਰ ਸਾਡੇ ਕੋਲ ਹੀ ਆਵੇਗਾ। ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਘਰਵਾਲੀ ਰਹਿੰਦੇ ਸਨ, ਜੋ ਦੁੱਧ ਤੋਂ ਦਹੀਂ ਤੇ ਮੱਖਣ ਬਣਾ ਕੇ ਵੇਚਣ ਦਾ ਕੰਮ ਕਰਦੇ ਸਨ। ਇੱਕ ਦਿਨ ਘਰਵਾਲੀ ਨੇ ਮੱਖਣ ਤਿਆਰ ਕਰਕੇ ਕਿਸਾਨ ਨੂੰ ਦਿੱਤਾ ਤੇ ਕਿਸਾਨ ਮੱਖਣ ਵੇਚਣ ਲਈ ਪਿੰਡ ਤੋਂ ਸ਼ਹਿਰ ਵੱਲ ਤੁਰ ਪਿਆ। ਮੱਖਣ ਗੋਲ ਪੇੜਿਆਂ ਦੀ ਸ਼ਕਲ ਵਿੱਚ ਬਣਿਆ ਹੋਇਆ ਸੀ ਤੇ ਹਰ ਪੇੜੇ ਦਾ ਵਜ਼ਨ 1 ਕਿਲੋ ਸੀ। ਸ਼ਹਿਰ ਜਾ ਕੇ ਕਿਸਾਨ ਨੇ ਮੱਖਣ ਹਮੇਸ਼ਾ ਦੀ ਤਰ੍ਹਾਂ ਇੱਕ ਦੁਕਾਨਦਾਰ ਨੂੰ ਵੇਚ ਦਿੱਤਾ ਤੇ ਉਸੇ ਦੁਕਾਨਦਾਰ ਤੋਂ ਚਾਹ ਪੱਤੀ, ਚੀਨੀ, ਤੇਲ, ਸਾਬਣ ਤੇ ਹੋਰ ਘਰੇਲੂ ਸਮਾਨ ਖਰੀਦ ਕੇ ਆਪਣੇ ਪਿੰਡ ਵੱਲ ਨੂੰ ਤੁਰ ਪਿਆ। ਕਿਸਾਨ ਦੇ ਜਾਣ ਤੋਂ ਬਾਅਦ ਦੁਕਾਨਦਾਰ ਨੇ ਮੱਖਣ ਨੂੰ ਫਰਿੱਜ ਵਿੱਚ ਰੱਖਣਾ ਸ਼ੁਰੂ ਕੀਤਾ। ਉਸ ਨੂੰ ਖਿਆਲ ਆਇਆ ਕਿ ਕਿਉਂ ਨਾ ਇੱਕ ਪੇੜੇ ਦਾ ਵਜ਼ਨ ਕੀਤਾ ਜਾਵੇ। ਪਰ ਵਜ਼ਨ ਕਰਨ 'ਤੇ ਪੇੜਾ ਸਿਰਫ਼ 900 ਗ੍ਰਾਮ ਦਾ ਹੀ ਨਿਕਲਿਆ। ਨਿਰਾਸ਼ਾ ਤੇ ਹੈਰਾਨੀ ਨਾਲ ਉਸਨੇ ਸਾਰੇ ਪੇੜੇ ਤੋਲ ਦਿੱਤੇ। ਕਿਸਾਨ ਦੇ ਲਿਆਂਦੇ ਸਾਰੇ ਮੱਖਣ ਦੇ ਪੇੜੇ 900 ਗ੍ਰਾਮ ਦੇ ਹੀ ਨਿਕਲੇ। ਅਗਲੇ ਹਫ਼ਤੇ ਫਿਰ ਕਿਸਾਨ ਹਮੇਸ਼ਾ ਦੀ ਤਰ੍ਹਾਂ ਮੱਖਣ ਦੇ ਪੇੜੇ ਲੈ ਕੇ ਦੁਕਾਨ ਦੀ ਦਹਿਲੀਜ਼ 'ਤੇ ਪਹੁੰਚਿਆ। ਦੁਕਾਨਦਾਰ ਨੇ ਕਿਸਾਨ ਨੂੰ ਚੀਖਦੇ ਹੋਏ ਕਿਹਾ, "ਦਫ਼ਾ ਹੋ ਜਾ, ਕਿਸੇ ਬੇਈਮਾਨ ਤੇ ਧੋਖੇਬਾਜ਼ ਦੁਕਾਨਦਾਰ ਨਾਲ ਕਾਰੋਬਾਰ ਕਰ, ਮੇਰੇ ਨਾਲ ਨਹੀਂ। 900 ਗ੍ਰਾਮ ਮੱਖਣ ਨੂੰ ਕਿਲੋ ਕਹਿ ਕੇ ਵੇਚਣ ਵਾਲੇ ਦਾ ਉਹ ਮੂੰਹ ਵੀ ਵੇਖਣਾ ਗਵਾਰਾ ਨਹੀਂ ਕਰਦਾ।" ਕਿਸਾਨ ਨੇ ਬੜੀ ਹੀ ਨਿਮਰਤਾ ਨਾਲ ਦੁਕਾਨਦਾਰ ਨੂੰ ਕਿਹਾ, "ਮੇਰੇ ਵੀਰ, ਮੇਰੇ ਨਾਲ ਨਾਰਾਜ਼ ਨਾ ਹੋ। ਅਸੀਂ ਗਰੀਬ ਤੇ ਮੁਸ਼ਕਿਲ ਨਾਲ ਗੁਜ਼ਾਰਾ ਕਰਨ ਵਾਲੇ ਲੋਕ ਹਾਂ। ਸਾਡੀ ਮਾਲ ਤੋਲਣ ਲਈ ਵੱਟੇ ਖਰੀਦਣ ਦੀ ਹੈਸੀਅਤ ਕਿੱਥੇ ਆ? ਤੁਹਾਡੇ ਤੋਂ ਜੋ 1 ਕਿਲੋ ਚੀਨੀ ਲੈ ਕੇ ਜਾਂਦਾ ਹਾਂ, ਉਸੇ ਚੀਨੀ ਨੂੰ ਤੱਕੜੀ ਦੇ ਇੱਕ ਪਲੜੇ ਵਿੱਚ ਰੱਖ ਕੇ ਦੂਜੇ ਪਲੜੇ ਵਿੱਚ ਓਨੇ ਹੀ ਵਜ਼ਨ ਦਾ ਮੱਖਣ ਤੋਲ ਕੇ ਲਿਆਉਂਦਾ ਹਾਂ। ਇਹ ਤੋਂ ਸਾਨੂੰ ਇਹ ਸਿੱਖਿਆ, ਜੋ ਅਸੀਂ ਦੂਸਰਿਆਂ ਨੂੰ ਦੇਵਾਂਗੇ, ਉਹ ਵਾਪਸ ਸਾਨੂੰ ਜ਼ਰੂਰ ਆਵੇਗਾ, ਚਾਹੇ ਉਹ ਇੱਜ਼ਤ ਹੈ, ਸਨਮਾਨ ਹੈ ਜਾਂ ਫਿਰ ਧੋਖਾ। ਧੰਨਵਾਦ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ।